ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਮੇਰਾ ਪਹਿਲਾ ਵਲੋਗ ਹੈ। ਮੈਂ ਗੁਰੀ ਭਿੱਖੀ ਤੋਂ ਤੇ ਵਲੋਗ ਸਟਾਰਟ ਕਰ ਰਿਹਾ ਜ਼ਿੰਦਗੀ ਦੇ ਰੰਗ ਲੈ ਕੇ। ਸਾਰੇ ਸਪੋਰਟ ਜ਼ਰੂਰ ਕਰਿਓ ਜੀ। ਅੱਜ ਛੁੱਟੀ ਸੀ ਤੇ ਅੱਜ ਮੰਮੀ ਬਣਾਉਣ ਲੱਗੀ ਆਲੂ ਵਾਲੇ ਪਰੌਂਠੇ। ਉਹ ਖਾ ਕੇ ਫਿਰ ਆਪਾਂ ਕਰਾਂਗੇ ਘਰ ਦੇ ਕੰਮ ਧੰਦੇ। ਸਭ ਤੋਂ ਪਹਿਲਾਂ ਆਪਾਂ ਧੋਣਾ ਲਾਉਣਾ ਪੋਚਾ। ਹੁਣ ਤੁਸੀਂ ਸਾਰੇ ਹੱਸੋਗੇ ਵੀ ਪੋਚਾ ਕਿਉਂ ਯਾਰ, ਮੰਮੀ ਬਿਮਾਰ ਆ, ਇਸ ਕਰਕੇ ਘਰ ਦੇ ਕੰਮਾਂ 'ਚ ਹੱਥ ਵਟਾਉਣਾ ਪੈਂਦਾ। ਹੁਣ ਪੋਚਾ ਲਾ ਕੇ ਫਿਰ ਉਸ ਤੋਂ ਬਾਅਦ ਉਹ ਆਪਣੀ ਪਿੱਛੇ ਸ਼ਾਇਦ ਤੁਹਾਨੂੰ ਰਾਣੀ ਸੁੰਦਰਾ, ਇੱਕ ਮਿੰਟ ਮੈਂ ਵਿਖਾਉਂਦਾ ਤੁਹਾਨੂੰ, ਇਹਦਾ ਬੜਾ ਬੁਰਾ ਹਾਲ ਹੈ ਪਿਆ, ਇਹਨੂੰ ਧੋਵਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਲੈ ਕੇ ਜਾਊਂਗਾ ਗੇੜੀ ਰੂਟ ਤੇ, ਆਪਾਂ ਦੇਖਾਂਗੇ ਸਾਡਾ ਸ਼ਹਿਰ। ਤੇ ਬਣੇ ਰਹੋ ਗੁਰੀ ਵਲੋਗਸ ਦੇ ਨਾਲ, ਯਾਨੀ ਕਿ ਮੇਰੇ ਨਾਲ। ਕਿਉਂ ਮਾਤਾ,
ਠੀਕ ਆ ਪੁੱਤ, ਵਧੀਆ।
ਬਣ ਗਈ ਰੋਟੀ?
ਬਣ ਗਈ, ਬਣ ਗਈ।
ਕੀ ਖਵਾਏਂਗੀ ਅੱਜ?
ਅੱਜ ਪਰੌਂਠੇ।
ਕਾਹਦੇ?
ਆਲੂ ਵਾਲੇ।
ਆਲੂ ਵਾਲੇ ਪਰੌਂਠੇ ਹੈ?
ਹਾਂ, ਆਲੂ ਵਾਲੇ।
ਠੀਕ ਆ। ਇਹ ਵੀ ਅੱਜ ਮਾਤਾ ਆਲੂ ਵਾਲੇ ਪਰੌਂਠੇ ਖਵਾਊਗੀ। ਤੇ ਗੱਡੀ ਦਾ ਹਾਲ ਦੇਖ ਲਓ ਤੁਸੀਂ ਆਪਣੀ ਦਾ, ਐਨ ਗੱਲ ਬਣੀ ਪਈ ਆ ਆਫ ਰੋਡਿੰਗ ਕਰ ਕਰਕੇ। ਤੇ ਇਸ ਤੋਂ ਬਾਅਦ ਗੱਡੀ ਧੋਵਾਂਗੇ। ਪਹਿਲਾਂ ਲਾ ਦਈਏ ਪੋਚੇ, ਪੋਚੇ ਲਾਉਣ ਤੋਂ ਬਾਅਦ ਗੱਡੀ ਧੋਵਾਂਗੇ। ਗੱਡੀ ਧੋ ਕੇ ਫਿਰ ਵੇਖਾਂਗੇ ਆਪਾਂ ਬੂਟਿਆਂ ਵੱਲ। ਬੂਟਿਆਂ ਦਾ ਹਾਲ ਯਾਰ ਜ਼ਿਆਦਾ ਮਾੜਾ ਹੋ ਗਿਆ ਵਿਚਾਰੇ ਦਾ, ਆਪਣੇ ਇੱਕ ਪਪੀਤੇ ਦਾ ਬੂਟਾ। ਸੋ ਯਾਰ ਇਹਨੂੰ ਕੀ ਪ੍ਰੋਬਲਮ ਆ ਗਈ ਯਾਰ ਵਿਚਾਰੇ ਨੂੰ ਯਾਰ, ਇਹਦੇ ਪੱਤੇ ਐਂ ਇਕੱਠੇ ਜਿਹੇ ਹੋ ਗਏ ਹਨਾ। ਫਰੂਟ ਬਹੁਤ ਲੱਗੇ ਸੀ ਇਹਨੂੰ, ਪਰ ਮੱਚ ਗਿਆ ਵਿਚਾਰਾ। ਜੇ ਕਿਸੇ ਵੀਰ ਨੂੰ ਪਤਾ ਮੈਨੂੰ ਜ਼ਰੂਰ ਦੱਸਿਓ ਯਾਰ ਵੀ ਇਹਨੂੰ ਕਿਹੜੀ ਸਪਰੇਅ ਕਰੀਏ ਆਪਾਂ, ਤਾਂ ਫਿਰ ਆਪਾਂ ਇਹਦਾ ਕੋਈ ਇਲਾਜ ਕਰੀਏ। ਹੁਣ ਅੱਜ ਮੈਂ ਜਾ ਕੇ ਆਊਂਗਾ, ਕੋਈ ਰੇਹ ਸਪਰੇਅ ਲੈ ਕੇ ਆਉਂਦਾ ਇਹਦੇ ਲਈ ਵਿਚਾਰੇ ਲਈ। ਆਪਣਾ ਚੀਕੂਆਂ ਦਾ ਬੂਟਾ, ਇਹਨੂੰ ਵਿਚਾਰੇ ਨੂੰ 6-7 ਸਾਲ ਹੋ ਗਏ। 6-7 ਸਾਲਾਂ 'ਚ ਦੋ ਚੀਕੂ ਖਵਾਏ ਨੇ ਇਹਨੇ ਹੁਣ ਤੱਕ, ਪੱਕਦੇ ਹੀ ਨਹੀਂ, ਝੜ ਜਾਂਦੇ ਨੇ। ਤੇ ਬਾਕੀ ਅੱਜ ਆਪਾਂ ਗੱਡੀ ਧੋਵਾਂਗੇ। ਜਿੱਦਣ ਆਪਾਂ ਨੂੰ ਛੁੱਟੀ ਹੁੰਦੀ ਹੈ ਵੀ ਆਪਣੇ ਘਰ ਦੇ ਕੰਮਾਂ 'ਚ ਹੀ ਆਉਂਦੇ ਆ। ਆਪਣਾ ਸਪਲੈਂਡਰ ਯਾਰ ਖੜ੍ਹਾ। ਬਾਕੀ ਬਣੇ ਰਹੋ ਆਪਣੇ ਨਾਲ, ਸਭ ਕੁਝ ਵਿਖਾਵਾਂਗੇ ਅੱਜ ਤੋਂ ਆਪਾਂ ਆਪਣੀ ਜ਼ਿੰਦਗੀ ਨਾਲ ਰਿਲੇਟਡ, ਕੀ ਚੱਲਦਾ, ਕੀ ਨਹੀਂ ਚੱਲਦਾ, ਕੀ ਸੌਖਾ, ਕੀ ਔਖਾ, ਬਹੁਤ ਕੁਛ ਹੈ ਵੀਰ ਜ਼ਿੰਦਗੀ ਦੇ ਵਿੱਚ। ਕਿਉਂ ਵਲੋਗ ਬਣਾਉਣਾ ਸ਼ੁਰੂ ਕੀਤਾ, ਸਭ ਕੁਝ ਦੱਸਾਂਗੇ।
ਤਾ ਸਿਉ ਮੂੜਾ ਮਨ ਨਹੀਂ ਲਾਵੈ। ਜੋ ਠਾਕੁਰ ਸਦ ਸਦਾ ਹਜੂਰੇ, ਤਾ ਕਉ ਅੰਧਾ ਜਾਣਤ ਦੂਰੇ।
ਵਾਹਿਗੁਰੂ ਵਾਹਿਗੁਰੂ ਹਾਂਜੀ, ਘਰ ਦੇ ਕੰਮ ਕਰਕੇ ਪੋਚੇ ਝਾੜੂ ਲਾ ਕੇ ਹੁਣ ਫ੍ਰੀ ਹੋਏ ਆ ਤੇ ਹੁਣ ਆਪਾਂ ਧੋਵਾਂਗੇ ਆਪਣੀ ਗੱਡੀ ਤੇ ਉਸ ਤੋਂ ਬਾਅਦ ਧੋਵਾਂਗੇ ਮੋਟਰਸਾਈਕਲ।
ਜਾ ਕੀ ਸਦਾ ਸਦਾ ਭੁੱਲਣਹਾਰ, ਨਾਨਕ ਰਖਨਹਾਰ ਅਪਾਰ। ਰਤਨ ਜਾਇ ਕੌਡੀ ਸੰਗਰਤੈ, ਸਾਚ ਛੋੜ ਝੂਠ ਸੰਗ ਮਤੈ। ਜੋ ਛਟਨਾ ਸੋ ਆਖਰ ਕਰ ਮਾਨੈ।
ਹੁਣ ਧੋਵਾਂਗੇ ਆਪਾਂ ਆਪਣੀ ਗੱਡੀ। ਗੱਡੀ ਦਾ ਬੜਾ ਬੁਰਾ ਹਾਲ ਹੈ ਯਾਰ, ਉਹ ਬੜਾ ਜ਼ਿਆਦਾ ਆਫ ਰੋਡਿੰਗਾਂ ਕਰ ਕਰਕੇ ਗੱਡੀ ਦੀ ਆਪਾਂ ਲਾ ਦੀ ਡਾਡਾ। ਹੁਣ ਧੋਵਾਂਗੇ ਇਹਨੂੰ। ਜੁੜੇ ਰਹੋ ਗੁਰੀ ਵਲੋਗਸ ਦੇ ਨਾਲ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦੱਬ ਕੇ ਸਪੋਰਟ ਕਰਿਓ ਭਰਾ ਬਣ ਕੇ। ਐਨ ਜਮਾਂ ਗੱਡੀ ਆਪਣੀ ਲਿਬੜੀ ਪਈ ਆ ਬਿਲਕੁਲ ਗਾਰੇ ਨਾਲ ਗੜੁੱਚ। ਹੁਣ ਆਪਾਂ ਇਹਨੂੰ ਚਮਕਾ ਦੇਣਾ, ਜਮਾਂ ਐਨ ਗੁੱਡ ਕੰਡੀਸ਼ਨ ਬਣਾ ਦਾਂਗੇ ਇਹਦੀ। ਦੇਖੀ ਜਾਇਓ ਤੁਸੀਂ ਇਹਦਾ ਬਣਦਾ ਕੀ ਆ। ਲੁੱਕ ਕਰੋ ਚੈੱਕ ਹੁਣ ਦੀ ਤੇ ਬਾਅਦ ਦੇ ਵਿੱਚ ਚੈੱਕ ਕਰਾਂਗੇ ਇਹਦੀ ਲੁੱਕ। ਮੰਮੀ, ਗੱਡੀ ਧੋ ਦਾਂ ਫਿਰ? ਗੱਡੀ ਧੋ ਦਾਂ? ਗੱਡੀ ਧੋ ਲਾਂ?
ਗੱਡੀ ਵੇਲੇ ਪੁੱਤ, ਬੱਦਲਵਾਈ ਫੇਰ ਬਣੀ ਪਈ ਹੈ।
ਮਾਂ, ਗੱਡੀ ਬੁਰੀ ਲੱਗਦੀ ਮੰਮੀ।
ਬੁਰੀ ਤਾਂ ਲੱਗਦੀ ਜੇ ਬਾਹਰ ਕਿਤੇ ਨਿਕਲੇ।
ਗੱਡੀ ਧੋਣ ਬਾਰੇ ਸੋਚ ਰਹੇ ਸੀ ਪਰ ਮੌਸਮ ਯਾਰੋ ਬੱਦਲਵਾਈ ਦਾ ਬਿਲਕੁਲ। ਹੁਣ ਤੁਸੀਂ ਦੱਸੋ ਵੀ ਗੱਡੀ ਧੋਈਏ ਕਿ ਨਾ ਧੋਈਏ? ਚਲ ਬਾਕੀ ਵੇਖਦੇ ਯਾਰ, ਗੱਡੀ ਧੋ ਦਿੰਦੇ ਹਾਂ। ਗੱਡੀ ਬਾਹਲੀ ਜ਼ਿਆਦਾ ਖਰਾਬ ਹੋਈ ਪਈ ਆ ਆਪਣੀ ਤੇ ਗੱਡੀ ਧੋਣੀ ਵੀ ਚੰਗੀ ਆ, ਧੋ ਕੇ ਖੜਾ ਦਿੰਦੇ ਆ। ਬਾਕੀ ਮੀਂਹ ਆ ਜਾਊਗਾ, ਕੋਈ ਗੱਲ ਨਹੀਂ, ਦੁਬਾਰੇ ਫੇਰ ਧੋ ਦਾਂਗੇ। ਗੱਡੀ ਤਾਂ ਅੱਜ ਧੋਣੀ ਧੋਣੀ ਆਪਾਂ, ਗੱਡੀ ਧੋਂਦੇ ਆ। ਲੈ ਵੀ ਯਾਰ, ਉਹ ਮਾਸੀ ਦਾ ਮੁੰਡਾ ਆ ਗਿਆ, ਕਹਿੰਦਾ ਗੱਡੀ ਮੈਂ ਧਵਾਉਂਗਾ ਤੇਰੀ। ਆਪਾਂ ਸਾਰੀ ਗੱਡੀ ਤਕਰੀਬਨ ਧੋਤੀ, ਬਸ ਗੱਡੀ ਉੱਚੀ ਕਰਕੇ ਤੇ ਥੱਲੋਂ ਧੋਣ ਲੱਗੇ। ਹੁਣ ਕਰੋ ਚੈੱਕ, ਉਹੀ ਆ। ਉਹ ਮੈਂ ਗੱਲਬਾਤ ਐਂਡ ਕਰਾਤੀ ਆਪਾਂ ਤੇ ਬਾਬਾ ਸੁੱਖ ਰੱਖੇ। ਗੱਡੀ ਮੋਡੀਫਾਈ ਕਰਾਉਣੀ ਹੁਣ ਆਪਾਂ। ਕਿੰਨਾ ਕੁ ਰੇਤਾ ਅੰਗਰੇਜ਼ ਥੱਲੇ ਹੋਏ? ਮਿੱਟੀ ਜੰਮੀ ਆ, ਆਫ ਰੋਡਿੰਗ ਕਰਕੇ ਆਏ ਸੀਗੇ ਤਾਂ ਕਰਕੇ ਜੰਮ ਗਈ। ਇਹ ਗੱਲਬਾਤ ਬਾਈ, ਝੋਟਾ ਗੱਡੀ ਆ ਪੂਰੀ ਆਪਣੀ।
ਮੈਂ ਐਂਡ ਗੱਲਬਾਤ ਕਰਾਤੀ। ਤੇ ਮਾਸੀ ਦਾ ਮੁੰਡਾ ਕਹਿੰਦਾ ਮੈਂ ਧਵਾਉਣਾ ਤੇਰੇ ਨਾਲ। ਕਰੋ ਚੈੱਕ। ਲਓ ਬਈ, ਮਾਸੀ ਦਾ ਮੁੰਡਾ ਕਹਿੰਦਾ ਮੈਂ ਵੀ ਗੱਡੀ ਧੋਣੀ ਆ। ਉਹ ਗੱਡੀ ਧੋਈ ਜਾਂਦਾ ਤੇ ਆਪਾਂ ਧੋ ਕੇ ਆ ਖੜਾਤੀ। ਵਿਹੜੇ ਦਾ ਬਹੁਤ ਬੁਰਾ ਹਾਲ ਹੋ ਗਿਆ। ਇਹ ਤੋਂ ਬਾਅਦ ਵਿਹੜਾ ਧੋ ਕੇ ਤੇ ਫਿਰ ਆਪ ਨਹਾਵਾਂਗੇ। ਤੇ ਨਹਾ ਕੇ ਬਾਈ ਹੁਣ ਇਹ ਤੋਂ ਬਾਅਦ ਮੈਂ ਗੱਡੀ ਆਪਣੇ ਵਾਲੀ ਸੁਕਾਊਂਗਾ। ਗੱਲ ਬਣ ਗਈ। ਤੇ ਬਸ ਗੱਡੀ ਸੁਕਾ ਕੇ ਫਿਰ ਮਿਲਦੇ ਆ ਤੁਹਾਨੂੰ। ਫਿਰ ਅੱਗੇ ਦੀ ਗੱਲਬਾਤ ਵੀ ਕਰਦੇ ਆ ਆਪਾਂ। ਉਹ ਮਾਸੀ ਵਾਲਾ ਕਿਉਂ, ਮਾਸੀ ਵਾਲੇ ਕਿਵੇਂ ਆ? ਕਿਵੇਂ ਆ? ਠੀਕ ਹੈ। ਬੰਨ੍ਹ ਲਿਆ ਪਰਨਾ? ਅੱਜ ਸਾਡੇ ਨਾਲ ਇੱਕ ਘੈਂਟ ਜਿਹਾ ਰਿਸ਼ਤੇਦਾਰ ਆਇਆ, ਸੋਹਣਾ ਜਿਹਾ। ਤੁਸੀਂ ਸਾਰੇ ਦੇਖ ਕੇ ਨਾ ਦੱਸਿਓ। ਆਏ ਹਰਨੀਤ, ਓ ਹਰਨੀਤ ਪੁੱਤ, ਹੈਲੋ ਕਹਿ ਦੇ ਸਾਰਿਆਂ ਨੂੰ। ਹੈਲੋ ਕਿ ਕਿਵੇਂ ਹੋ, ਕਿਵੇਂ ਹੋ ਕਹਿ ਹਰਨੀਤ, ਕਿ ਹੈਲੋ, ਹੈਲੋ ਕਹਿ ਦੇ। ਹਾਂ ਹਾਂ, ਕਿ ਸਾਰੇ ਸਬਸਕ੍ਰਾਈਬ ਕਰਿਓ ਕਿ ਚੈਨਲ, ਕਿ ਸਾਰੇ ਚੈਨਲ ਸਬਸਕ੍ਰਾਈਬ ਕਰ ਦਿਓ ਆਖ ਦੇ। ਹਾਂ ਲੈ ਵੀ ਇਹਦੀ ਮੰਨਿਓ, ਠੀਕ ਆ? ਸਾਰੇ ਚੈਨਲ ਸਬਸਕ੍ਰਾਈਬ ਕਰ ਲਓ ਆਪਣਾ ਤੇ ਲਾਈਕ ਕਮੈਂਟ ਕਰਿਓ।
ਹੂੰ ਹੂੰ।
ਕੀ ਖਵਾਏਂਗੀ? ਚੌਲ?
ਕੀ ਖਾਣਾ ਹੈ? ਹੋਰ ਕੁਛ ਖਾ ਲੈ ਕੇ ਆਓਗੇ?
ਕੀ ਲਿਆਵਾਂ?
ਮੈਨੂੰ ਪਤਾ ਨਹੀਂ, ਚੌਲ ਖਾਣੇ ਤੇ ਫਿਰ ਮੈਂ ਹੋਰ ਕੁਛ ਬਣਾ ਦੂੰਗੀ। ਅੱਛਾ।
ਗੱਡੀ ਦੀ ਲੁੱਕ ਚੈੱਕ ਕਰੋ ਆਪਣੀ ਦੀ, ਪੂਰੀ ਐਨ ਘੈਂਟ ਗੱਲਬਾਤ ਬਣਾਤੀ। ਦਿਖਦਾ ਵਿੱਚ ਦੀ ਮੂੰਹ? ਪਹਿਲਾਂ ਨਹੀਂ ਸੀ। ਹੁਣ ਆਪਾਂ ਚੱਲਾਂਗੇ ਇਹਦੇ ਤੇ, ਉਹਦੇ ਤੇ ਨਹੀਂ ਆਉਣਾ, ਉਹ ਤੇ ਘੱਟ ਜੀ ਕਰਦਾ ਆਪਣਾ। ਆ ਜਾਊਂਗਾ ਆਪਣਾ ਗਾ ਪਰਸਨਲ ਪਰਸਨਲ ਜਹਾਜ਼। ਲੈ ਵੀ ਮਿੱਤਰੋ, ਇਹ ਕੰਮ ਉਹ ਫੇਰ ਹੋ ਗਿਆ ਜਿਹਤੋਂ ਡਰਦੇ ਸੀ। ਬਹੁਤ ਮੁਸ਼ਕਲ ਨਾਲ ਅਸੀਂ ਇਹ ਫਰਸ਼ ਧੋਤਾ ਸੀ ਤੇ ਕੰਮ ਉਹੀ ਫੇਰ ਹੋ ਗਿਆ। ਚਲੋ ਹੁਣ ਤੁਹਾਨੂੰ ਲੈ ਕੇ ਚੱਲਦਾ ਭਿੱਖੀ ਸ਼ਹਿਰ, ਘੁਮਾਉਂਦੇ ਆਪਣੇ ਵਾਲਾ ਨਿੱਕਾ ਜਿਹਾ ਤੇ ਰਿਸ਼ਤੇਦਾਰਾਂ ਵਾਸਤੇ ਖਾਣ ਪੀਣ ਨੂੰ ਲੈ ਕੇ ਨਾ ਸਾਡੇ ਰਿਸ਼ਤੇਦਾਰ ਨੇ। ਆਪਾਂ ਲੈਣੀ ਸੀ ਆਹ ਆਈਟਮ, ਇਹ ਕਹਿੰਦੇ ਹੈ ਨਹੀਂ, ਜਵਾਬ ਦੇ ਦਾ ਕਹਿੰਦਾ ਹੈ ਨਹੀਂ ਭਈਆ ਅਸੀਂ ਆਹ ਲੈ ਜਾਓ ਕਹਿੰਦਾ।
ਆ ਲੈ ਜਾਓ, ਆ ਲੈ ਜਾਓ, ਕਦਾ ਆ ਗਿਆ।
ਹੁਣ ਅਸੀਂ ਸਮੋਸੇ ਲੈ ਜਾਵਾਂਗੇ। ਅਸੀਂ ਆਏ ਆ ਬਰਾੜ ਸਵੀਟਸ ਤੇ। ਇਹਨਾਂ ਕੋਲ ਬਈ ਫਰੈਸ਼ ਸਮਾਨ ਮਿਲਦਾ ਸਾਰਾ A to Z, ਪੂਰੀ ਘੈਂਟ ਗੱਲਬਾਤ ਹੁੰਦੀ ਆ। ਕਿਉਂ ਓਏ, ਕੁਛ ਹੋਰ ਖਾਣਾ?
ਨਾ ਬਸ।
ਕਿਉਂ ਕਾਤੋਂ? ਬਰਾੜ ਸਵੀਟਸ, ਥਾਣਾ ਰੋਡ, ਭਿੱਖੀ, ਸਭ ਤੋਂ ਘੈਂਟ ਗੱਲਬਾਤ ਹੁੰਦੀ ਇਹਨਾਂ ਦੀ। ਵੈਸੇ ਆਪਣੇ ਇੱਕ ਫੇਮਸ ਹੋਰ ਸੀ ਜੱਗੀ ਵਾਲੇ, ਉਹ ਵੀ ਠੀਕ ਨੇ, ਪਰ ਇਹ ਵੀ ਬੰਦੇ ਘੈਂਟ ਨੇ।
ਜਿਹੜੇ ਮਾਮੇ ਖੜੇ ਨੇ, ਇਹ ਆਪਣਾ ਸ਼ਹਿਰ ਆ। ਗੱਲਬਾਤ ਐਂਡ 100 ਦੇ 3 ਕਿਲੋ ਵੇਚੀ ਜਾਂਦਾ ਅੱਜ। ਉਹ ਦੇਖੀ ਉਹ ਭਰਾਵਾ ਕਿੱਧਰ ਨੂੰ ਜਾਂਦਾ।
ਨੋਟ ਪਿੱਛੇ ਹੱਥ ਕਿੰਨਾ ਦੇ, ਸੈਂਟਰ ਤੱਕ ਨੇ ਲਿੰਕ ਜਿੰਨਾ ਦੇ, ਇੰਨੀ ਰੱਖੀ ਆ ਕਿੰਜ ਬਣਾ ਕੇ, ਹਲਕੇ ਰੱਖੀਏ ਮੰਗਰੇ ਲਾ ਕੇ, ਅਸੀਂ ਕੀ ਤੁਹਾਡੇ ਵਿੱਚ ਗੱਲ ਕਰਾ ਦਈਏ ਮਿੰਟ 'ਚ ਮਸਲਾ ਹੱਲ। ਘੇਰਿਆ ਮਾਮੇ ਪਿੱਛੇ ਕਾਤੋਂ ਨੀ ਮਸਲਾ ਹੋ ਗਿਆ ਸੀ ਇੱਕ ਕੱਲ। ਹਲਕ ਨਾ ਕੀ ਬੰਨੇ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ।
ਆ ਬਈ ਬਰਨਾਲਾ ਰੋਡ ਆ ਗਿਆ ਇੱਧਰ ਨੂੰ, ਇੱਧਰ ਆਪਣਾ ਥਾਣਾ ਰੋਡ ਆ ਗਿਆ। ਸਾਹਮਣੇ ਆਪਾਂ ਜਾ ਰਹੇ ਹਾਂ ਪਟਿਆਲਾ ਰੋਡ ਤੇ। ਸਿੱਧਾ ਬਈ ਆਪਣਾ ਜਮਾ ਰੋਡ ਦੇ ਉੱਤੇ ਆ। ਇੱਕ ਪਾਸੇ ਬਠਿੰਡਾ, ਦੂਜੇ ਪਾਸੇ ਚੰਡੀਗੜ੍ਹ ਪਟਿਆਲਾ ਰਹਿ ਜਾਂਦਾ। ਪਰ ਬਿਲਕੁਲ ਐ ਰੋਡ ਦੇ ਉੱਤੇ ਹੁੰਦੇ ਆਪਾਂ। ਮਾਸੀ ਵਾਲਾ ਨਾਲ ਆ ਮੇਰੇ। ਇਹਨੂੰ ਐ ਵੀ ਮੈਨੂੰ ਗੱਡੀ ਘੱਟ ਆਉਂਦੀ ਆ, ਬਾਕੀ ਗੱਡੀ ਘੱਟ ਆਉਂਦੀ ਵੀ ਮੈਨੂੰ ਹੈਗੀ ਐ। ਬਾਕੀ ਕੋਈ ਚੱਕਰ ਨਹੀਂ, ਜਿੰਨਾ ਚਿਰ ਬਾਬਾ ਨਾਲ ਆਉਂਦਾ ਚਿਰ ਆਪਾਂ ਘਾਟੇ ਵਾਧੇ ਸਭ ਪੂਰੇ ਕਰ ਦਾਂਗੇ। ਆ ਗਿਆ ਸਾਹਮਣੇ, ਚੈੱਕ ਕਰੋ ਬੋਰਡ, ਭਵਾਨੀਗੜ੍ਹ ਸੁਨਾਮ ਚੰਡੀਗੜ੍ਹ ਸਾਨੂੰ 160 ਪੈ ਜਾਂਦਾ, ਦੂਰ ਪੈਂਦਾ। ਚੱਲ ਕੋਈ ਗੱਲ ਨਹੀਂ, ਮਿਲਦੇ ਆ। ਹੁਣ ਆਪਾਂ ਚੱਲਾਂਗੇ ਗੁਰਦੁਆਰੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਆਪਾਂ ਕਰ ਦਾਂਗੇ ਬਲੌਗ ਦੀ ਸਮਾਪਤੀ। ਆਏ ਭਾਵੇ ਆਏ ਹੋਰ ਵੀ ਆਈਆਂ, ਆਪਾਂ ਵੀ ਆ ਲਿਆਉਣੀ ਆ।
ਇਹ ਸਾਡੇ ਪਿੰਡ ਦਾ ਗੁਰੂ ਘਰ ਆ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਦਰਸ਼ਨ ਕਰੋ। ਲੈ ਵੀ ਮੰਮੀ, ਕੀ ਖਵਾਏਂਗੀ?
ਛੱਲੀਆਂ।
ਛੱਲੀਆਂ ਭੁੰਨੀਆਂ ਦੀਆਂ ਹੈ?
ਛੱਲੀਆਂ ਭੁੰਨੀ ਜਾਂਦੀ ਆ। ਛੱਲੀਆਂ ਭੁੰਨਣ ਲਈ ਪੁੱਤ।
ਲੈ ਵੀ ਮਾਤਾ।
ਨਾਲੇ ਨਿੰਬੂ ਲਾਉਂਗੀ।
ਹਾਂ।
ਨਾਲੇ ਲੂਣ ਲਾਉਂਗੀ।
ਅੱਛਾ।
ਫਿਰ ਭੁੰਨ ਕੇ ਆਦੇ ਪੁੱਤ ਨੂੰ ਛੱਲੀ ਖਵਾਉਂਗੀ।
ਠੀਕ ਆ। ਅੱਗ ਬਾਲ ਲਈ?
ਅੱਗ ਬਾਲ ਲਈ ਮੈਂ।
ਠੀਕ ਆ। ਮੀਂਹ ਚ ਕਿਵੇਂ ਬਾਲ ਲਈ ਤੂੰ?
ਪਹਿਲੋਂ
ਲੱਕੜਾਂ ਗਿੱਲੀਆਂ ਨਹੀਂ ਸੀ?
ਲੱਕੜਾਂ ਗਿੱਲੀਆਂ ਸੀ ਪੁੱਤ।
ਹਾਂ।
ਦੋ ਗੋਹਿਆਂ ਦੀਆਂ ਲਾ ਲੀਆਂ।
ਅੱਛਾ।
ਤੇ ਨਾਲ ਲੱਕੜ ਲਾ ਲਈ।
ਅੱਛਾ।
ਤੇ ਐਡੀ ਸੋਹਣੀ ਸੁੱਕ ਕੇ ਅੱਗ ਮੱਚ ਗਈ।
ਚੱਲ ਵਧੀਆ। ਕਿੰਨੀਆਂ ਰਹਿ ਗਈਆਂ, ਕਿੰਨੀਆਂ ਭੁੰਨ ਲਈਆਂ ਤੂੰ?
ਮੈਂ ਇੱਕ ਦੋ ਲਾਈਆਂ ਨੇ ਛੱਲੀਆਂ, ਇੱਕ ਭੁੱਜ ਗਈ।
ਠੀਕ ਆ, ਭੁੰਨ ਲੈ ਬਸ।
ਹੁਣ ਤੂੰ ਨਿੰਬੂ ਤੇ ਲੂਣ ਲੈ ਆ।
ਓਕੇ, ਲਿਆਉਣਾ। ਚੱਲ ਮੈਂ ਲੈ ਵੀ ਹੁਣ ਆਪਾਂ ਨਿੰਬੂ ਤੇ ਲੂਣ ਲੈ ਕੇ ਆਉਂਦੇ ਆ।
ਪਹਿਲੋਂ ਪੁੱਤ ਐਂ ਕਰਦੇ ਹੁੰਦੇ ਸੀਗੇ ਲੋਕ।
ਹਾਂ।
ਜਦੋਂ ਭੁੱਖ ਲੱਗਦੀ ਹੁੰਦੀ ਸੀ ਨਾ ਦੁਪਹਿਰੇ, ਰੋਟੀ ਘੱਟ ਖਾਂਦੇ ਹੁੰਦੇ ਸੀ।
ਹੂੰ। ਹਾਂ।
ਤੇ ਜਾਂ ਛੱਲੀਆਂ ਤੇ ਜਾਂ ਕੋਈ ਕੱਚਾ ਅਨਾਜ ਹੋਣਾ ਬਾਹਰ, ਕਣਕ ਅੱਧ ਵਿੱਚ ਹੀ ਹੋਣੀ।
ਹਾਂ। ਹਾਂ।
ਤੇ ਉਹ ਲੋਕਾਂ ਨੇ ਲੈ ਆਉਣੀ।
ਅੱਛਾ।
ਤੇ ਉਹ ਪੁੱਤ ਐਵੇਂ ਭੁੰਨਣੀ।
ਹਾਂ।
ਭੁੰਨ ਕੇ ਤੇ ਉਹ ਬੱਲੀ ਚੱਬ ਹੱਥ ਤੇ ਮਲ ਕੇ ਤੇ ਉਹ ਚੱਬ ਲੈਣੀ ਉਹਨਾਂ ਨੇ।
ਹਾਂ। ਹਰੇ ਛੋਲੇ ਵੀ ਭੁੰਨ ਕੇ ਖਾਂਦੇ ਸੀ ਨਾ ਹੋਲਾਂ।
ਹਰੇ ਛੋਲੇ ਵੀ ਭੁੰਨ ਭੁੰਨ ਕੇ ਖਾ ਲੈਂਦੇ ਹੁੰਦੇ ਸੀ। ਹਰੇ ਛੋਲੇ ਨਹੀਂ, ਅੱਧ ਕੱਚੇ ਜਿਹੇ ਛੋਲੇ ਹੁੰਦੇ ਸੀ, ਉਹਦੀਆਂ ਹੌਲਾਂ ਭੁੰਨਦੇ ਸੀ।
ਹਾਂ। ਹਾਂ। ਮਾਤਾ, ਫਿਰ ਉਹ ਪੁਰਾਣੀਆਂ ਖੁਰਾਕਾਂ ਸੀ ਨਾ।
ਉਹ ਪੁਰਾਣੀਆਂ ਖੁਰਾਕਾਂ ਸੀ। ਉਦੋਂ ਪੁੱਤ ਮੱਝਾਂ ਲੈ ਕੇ ਜਾਂਦੇ ਸੀ ਮੁੰਡੇ ਬਾਹਰ।
ਹੂੰ। ਹਾਂ, ਤਾਂ ਹੀ ਤਾਂ ਹੁਣ ਸਾਡੇ ਕੋਲ ਅਸੀਂ ਤਾਂ ਮੱਝਾਂ ਵੇਖੀਆਂ ਵੀ ਨਹੀਂ ਘਰੇ ਰੱਖ ਕੇ।
ਹੁਣ ਤੁਹਾਨੂੰ ਕੀ ਪਤਾ ਮੱਝਾਂ ਕਿਵੇਂ ਚਾਰੀ ਦੀਆਂ ਨੇ। ਤੁਸੀਂ ਮੱਝਾਂ ਵੇਖੀਆਂ ਵੀ ਨਹੀਂ ਪੁੱਤ, ਛੱਪੜਾਂ 'ਚੋਂ ਪਾਣੀ ਪੀਂਦੇ ਹੁੰਦੇ ਸੀ ਉਹ।
ਹਾਂ, ਸਹੀ ਗੱਲ ਆ। ਚੱਲ।
ਤੇ ਮਾਵਾਂ ਰੋਟੀ ਬੰਨ੍ਹਦੀਆਂ ਸੀ ਤੇ ਪੱਲੇ ਲੈ ਜਾਂਦੇ ਸੀ।
ਚੱਲ ਖਵਾ ਫਿਰ ਭੁੰਨ ਕੇ ਛੱਲੀਆਂ।
ਲੈ ਫੜ ਖਾ ਚੱਲ।
ਮੈਂ ਲਿਆਉਂਦਾ ਨਿੰਬੂ ਤੇ ਲੂਣ ਲੈ ਕੇ ਆਉਂਦਾ ਮੈਂ।
ਨਿੰਬੂ ਤੇ ਲੂਣ ਲੈ ਕੇ ਆ।
ਮੈਨੂੰ ਕੋਈ ਮਿਲਣ ਆ ਗਿਆ, ਕੋਈ ਸਹੇਲੀ ਮਾਤਾ ਦੀ। ਤੂੰ ਭੁੰਨ। ਆਪਾਂ ਬਈ ਬੈਠੇ ਆ। ਲੈ ਹੁਣ ਗਰਮੀ ਵੀ ਬੜੀ ਜ਼ਿਆਦਾ, ਮਾਤਾ ਧੰਨ ਆ ਜਿਹੜੀ ਇਹੋ ਜਿਹੀ ਕੁਛ ਕਰ ਲੈਂਦੀ, ਆਪਣੇ ਤੋਂ ਤਾਂ ਔਖਾ ਹੈ ਕੰਮ। ਅੱਧ ਕੱਚੀ ਜੀ ਹੋ ਗਈ, ਪੱਕੀ ਦੇਖੋ ਕਾਮਯਾਬ ਹੋ ਜਾਂਗੇ ਕਿ ਨਾ। ਵੈਸੇ ਯਾਰ ਉਹ ਕੰਮ ਆ ਦੇਸੀ ਜਿਹੇ ਘੈਂਟ ਬਹੁਤ ਨੇ। ਆਹੀ ਛੱਲੀਆਂ ਜੀਆਂ ਮੈਨੂੰ ਲੱਗਦਾ ਪਹਾੜੀ ਏਰੀਏ 'ਚ ਬਹੁਤ ਮਹਿੰਗੀ ਇਹ ਛੱਲੀ ਜੀ, ਭੁੰਨ ਕੇ ਖਾਣੀ ਬਹੁਤ ਔਖੀ ਆ।